ਉੱਨੀ ਸੌ ਪਚਾਨਵੇਂ ਦੇ ਵਿੱਚ ਜਦੋਂ ਦਸਵੀਂ ਕਲਾਸ ਦੇ ਵਿੱਚ ਪੜ੍ਹਦੇ ਹੁੰਦੇ ਸੀ, ਤਾਂ ਸਾਡਾ ਜਿਹੜਾ ਸਾਇੰਸ ਮਾਸਟਰ ਸੀ ਦਰਸ਼ਨਪਾਲ ਜੀ, ਉਹ ਸਾਨੂੰ ਦੱਸਿਆ ਕਰਦੇ ਸੀ ਵੀ ਇੱਕ ਸਮਾਂ ਅਜਿਹਾ ਆਊਗਾ ਵੀ ਜਿਹੜੇ ਬੰਦੇ ਆ ਉਹ ਬੁੜੀਆਂ ਨੂੰ ਵੇਖ ਕੇ ਦਰੱਖਤਾਂ 'ਤੇ ਚੜ੍ਹ ਜਿਆ ਕਰਨਗੇ। ਅਜਿਹੇ ਹੀ ਹਾਲਾਤ ਜਿਹੜੇ ਹੁਣ ਜਦੋਂ ਦੇ ਮੇਰੇ ਖਿਆਲ ਦੇ ਵਿੱਚ ਔਰਤਾਂ ਨੂੰ ਵੱਧ ਅਧਿਕਾਰ ਮਿਲੇ ਆ, ਮਿਲਣੇ ਵੀ ਚਾਹੀਦੇ ਆ, ਪਰ ਕੁਛ ਜਿਹੜੀਆਂ ਔਰਤਾਂ ਉਹਨਾਂ ਦਾ ਨਜਾਇਜ਼ ਫਾਇਦਾ ਉਠਾਉਂਦੀਆਂ। ਤੁਸੀਂ ਹਰ ਖੇਤਰ ਦੇ ਵਿੱਚ ਔਰਤ ਨੇ ਜਿੱਥੇ ਬਹੁਤ ਜ਼ਿਆਦਾ ਤਰੱਕੀ ਕੀਤੀ ਆ, ਸਾਇੰਸ ਦੇ ਖੇਤਰ ਦੇ ਵਿੱਚ, ਖੇਡਾਂ ਦੇ ਖੇਤਰ ਦੇ ਵਿੱਚ, ਪੜ੍ਹਾਈ ਦੇ ਖੇਤਰ ਦੇ ਵਿੱਚ ਅਤੇ ਨੌਕਰੀਆਂ ਦੇ ਵਿੱਚ ਵੀ ਜਿਹੜੀਆਂ ਅੱਜ ਔਰਤਾਂ ਮੋਹਰੀ ਸਥਾਨ ਹਾਸਲ ਕਰ ਰਹੀਆਂ, ਤਾਂ ਇਹ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਆ ਅਤੇ ਹੋਣਾ ਵੀ ਚਾਹੀਦਾ, ਕਿਉਂਕਿ ਔਰਤ ਸਦੀਆਂ ਤੋਂ ਹੀ ਦੱਬੀ ਕੁਚਲੀ ਆ ਰਹੀ ਸੀ ਅਤੇ ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਅਤੇ ਇਹ ਸਾ ਗੁਰੂ ਨਾਨਕ ਸਾਹਿਬ ਨੇ ਵੀ ਕਿਹਾ ਸੀ, ਸੋ ਕਉ ਮੰ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤਾਂ ਮੇਰੇ ਖਿਆਲ ਦੇ ਵਿੱਚ ਜਿਹੜਾ ਅਜੋਕਾ ਯੁੱਗ ਆ, ਹੁਣ ਦੇ ਸਮੇਂ ਦੇ ਵਿੱਚ ਜਿਹੜੀ ਔਰਤ ਜਿਹੜੀ ਮਰਦ 'ਤੇ ਭਾਰੂ ਪੈਂਦੀ ਦਿਖਾਈ ਦੇ ਰਹੀ ਆ, ਤਾਂ ਅਜਿਹੀ ਹੀ ਸਥਿਤੀ ਨੂੰ ਸਾਡੇ ਜਿਹੜੇ ਸੰਸਕ੍ਰਿਤ ਦੇ ਇੱਕੋ ਇੱਕ ਵਿਦਵਾਨ, ਫਰੀਦਕੋਟ ਜ਼ਿਲ੍ਹੇ ਦੇ ਇਕਲੌਤੇ ਵਿਦਵਾਨ ਸ਼੍ਰੀ ਬਨਾਰਸੀ ਦਾਸ ਸ਼ਾਸਤਰੀ ਨੇ ਇੱਕ ਕਵ ਕਵਿਤਾ ਰਾਹੀਂ ਉਹਨਾਂ ਨੇ ਇੱਕ ਔਰਤ ਦੀ, ਅਜੋਕੀ ਔਰਤ ਦੀ ਸਥਿਤੀ ਬਿਆਨ ਕੀਤੀ ਹੈ। ਤਾਂ ਮੈਂ ਉਹ ਤੁਹਾਡੇ ਸਨਮੁਖ ਕਰਨ ਲੱਗਿਆ ਕਵਿਤਾ, ਬੀਬੀਆਂ ਦਾ ਜ਼ੋਰ ਏ। ਜਿੱਥੇ ਵੀ ਵੇਖੀਏ ਬੀਬੀਆਂ ਦਾ ਜ਼ੋਰ ਏ, ਬੀਬੀ ਦੇ ਸਾਹਮਣੇ ਬਾਬੂ ਕਮਜ਼ੋਰ ਏ, ਬੀਬੀ ਦੇ ਸਾਹਮਣੇ ਬਾਬੂ ਕਮਜ਼ੋਰ ਏ। ਕੱਪੜੇ ਤਾਂ ਹੋਏ ਮੈਲੇ, ਵੇਖੋ ਹੋਏ ਕਾਲੇ, ਛੇ ਦਿਨ ਤਾਂ ਅੱਗੇ ਪਾਲੇ, ਇਹਨਾਂ ਨੂੰ ਧੋਣ ਧੋਣਾ ਨਾਲੇ। ਸੁਣ ਸੋਨੂ ਦੇ ਪਾਪਾ, ਕਰਾਂ ਮੈਂ ਕੀ ਸਿਆਪਾ, ਆਪਣਾ ਇੱਕੋ ਇੱਕ ਲਾ ਲਓ ਧੋਬੀ, ਪਾਵੋ ਨਾ ਸ਼ੋਰ ਏ। ਜਿੱਥੇ ਵੀ ਵੇਖੀਏ ਬੀਬੀਆਂ ਦਾ ਜ਼ੋਰ ਏ, ਜਿੱਥੇ ਵੀ ਵੇਖੀਏ ਬੀਬੀਆਂ ਦਾ ਜ਼ੋਰ ਏ। ਬਾਬੂ ਜੀ ਬੋਲੇ ਅੱਜ ਪਾਲਕ ਬਣਾਓ ਜੀ, ਬਾਬੂ ਜੀ ਬੋਲੇ ਅੱਜ ਪਾਲਕ ਬਣਾਓ ਜੀ, ਮਟਰ ਪਨੀਰ ਜਾਂ ਚਾਵਲ ਪਕਾਓ ਜੀ, ਮਟਰ ਪਨੀਰ ਜਾਂ ਚਾਵਲ ਪਕਾਓ ਜੀ। ਬੀਬੀ ਜੀ ਘੋਰੀ ਵੱਟੀ, ਕੀਤੀ ਏ ਕਿਹੜੀ ਖੱਟੀ, ਰਾਤ ਦੀ ਦਾਲ ਪਈ ਏ, ਖਾਊ ਕੌਣ ਹੋਰ ਏ। ਜਿੱਥੇ ਵੀ ਵੇਖੀਏ ਬੀਬੀਆਂ ਦਾ ਜ਼ੋਰ ਏ, ਜਿੱਥੇ ਵੀ ਵੇਖੀਏ ਬੀਬੀਆਂ ਦਾ ਜ਼ੋਰ ਏ। ਗਿਆ ਮੈਂ ਡਾਕਖਾਨੇ, ਬੀਬੀ ਇੱਕ ਬੇਧਿਆਨੇ, ਗਿਆ ਮੈਂ ਡਾਕਖਾਨੇ, ਬੀਬੀ ਇੱਕ ਬੇਧਿਆਨੇ। ਮੈਂ ਤਾਂ ਫਾਰਮ ਸੀ ਭਰਿਆ, ਵੇਖ ਕੇ ਉਹਨੂੰ ਡਰਿਆ, ਮੈਂ ਤਾਂ ਸੀ ਫਾਰਮ ਭਰਿਆ, ਵੇਖ ਕੇ ਉਹਨੂੰ ਡਰਿਆ। ਪਤਾ ਨਹੀਂ ਕੀ ਚੁੱਕ ਲਿਆ, ਅਖੇ ਜੀ ਕੈਸ਼ ਮੁੱਕ ਗਿਆ, ਪਤਾ ਨਹੀਂ ਕੀ ਚੁੱਕ ਲਿਆ, ਅਖੇ ਜੀ ਕੈਸ਼ ਮੁੱਕ ਗਿਆ।
ਕਿਹੜਾ ਉਹ ਨਾਲ ਮੇਰੇ ਕੱਢਦੀ ਸੀ ਖੋਰ ਏ। ਜਿੱਥੇ ਵੀ ਵੇਖੋ ਬੀਬੀਆਂ ਦਾ ਜ਼ੋਰ ਏ, ਜਿੱਥੇ ਵੀ ਵੇਖੋ ਬੀਬੀਆਂ ਦਾ ਜ਼ੋਰ ਏ। ਉੱਥੇ ਸੀ ਉੱਥੋਂ ਸੀ ਬੈਂਕ ਨੂੰ ਭੱਜਾ, ਡਾਕਖਾਨੇ 'ਚ ਪੈਸੇ ਹੈ ਨਹੀਂ ਸੀ, ਫਿਰ ਮੈਂ ਬੈਂਕ ਵੱਲ ਗਿਆ। ਉੱਥੋਂ ਸੀ ਬੈਂਕ ਨੂੰ ਭੱਜਾ, ਮੈਨੂੰ ਨਾ ਕੁਝ ਵੀ ਸੁੱਝਾ। ਉੱਥੋਂ ਸੀ ਬੈਂਕ ਨੂੰ ਭੱਜਾ, ਮੈਨੂੰ ਨਾ ਕੁਝ ਵੀ ਸੁੱਝਾ। ਗੁੱਸੇ ਵਿੱਚ ਬੋਲੀ ਬੀਬੀ, ਫੋਟੋ ਤਾਂ ਲਾਈ ਨਹੀਂ, ਪਹਿਲਾਂ ਵੀ ਆਖਿਆ ਮਿਲਦੇ ਤਾਂ ਸਾਈਨ ਨਹੀਂ, ਪਹਿਲਾਂ ਵੀ ਆਖਿਆ ਮਿਲਦੇ ਤਾਂ ਸਾਈਨ ਨਹੀਂ। ਇੱਦਾਂ ਉਹ ਝਾਕੀ ਜਿੱਦਾਂ ਕੋਈ ਚੋਰ ਏ। ਜਿੱਥੇ ਵੀ ਵੇਖੋ ਬੀਬੀਆਂ ਦਾ ਜ਼ੋਰ ਏ, ਜਿੱਥੇ ਵੀ ਵੇਖੋ ਬੀਬੀਆਂ ਦਾ ਜ਼ੋਰ ਏ। ਘਰ ਨੂੰ ਬੇਹਾਲ ਪੁੱਜਾ, ਮੂੰਹ ਵਹੁਟੀ ਦਾ ਹੋਇਆ ਕੁੱਜਾ। ਘਰ ਨੂੰ ਬੇਹਾਲ ਪੁੱਜਾ, ਮੂੰਹ ਵਹੁਟੀ ਦਾ ਹੋਇਆ ਕੁੱਜਾ। ਕੰਮ ਤਾਂ ਲੱਗੇ ਹੋਊ, ਸ਼ਾਮ ਨੂੰ ਦਿਸੇ ਬੂਹਾ, ਆ ਕੇ ਨਲਕਾ ਗੇੜੋ, ਪਾਣੀ ਨਾਲ ਪਾਣੀ ਨਾਲੀ ਵਿੱਚ ਰੇੜੋ। ਆ ਕੇ ਨਲਕਾ ਗੇੜੋ, ਪਾਣੀ ਨਾਲੀ ਵਿੱਚ ਰੇੜੋ। ਦਾਸ ਮੈਂ ਹੱਥੀਂ ਫੜ ਕੇ ਝੂਮਾਂ ਜਿਉਂ ਮੋਰ ਏ, ਦਾਸ ਮੈਂ ਹੱਥੀਂ ਫੜ ਕੇ ਝੂਮਾਂ ਜਿਉਂ ਮੋਰ ਏ। ਜਿੱਥੇ ਵੀ ਵੇਖੀਏ ਬੀਬੀਆਂ ਦਾ ਜ਼ੋਰ ਏ, ਜਿੱਥੇ ਵੀ ਵੇਖੀਏ ਬੀਬੀਆਂ ਦਾ ਜ਼ੋਰ ਏ। ਭਾਰਤ ਮੇਰੇ ਦੀ ਨਾਰੀ ਹੁਣ ਨਾ ਇਹ ਰਹੀ ਵਿਚਾਰੀ, ਭਾਰਤ ਮੇਰੇ ਦੀ ਨਾਰੀ ਹੁਣ ਨਾ ਇਹ ਰਹੀ ਵਿਚਾਰੀ। ਅੱਗੇ ਤੋਂ ਹੋਰ ਅਗੇਰੇ, ਵਾਧੇ ਤੋਂ ਹੋਰ ਵਧੇਰੇ, ਅੱਗੇ ਤੋਂ ਹੋਰ ਅਗੇਰੇ, ਵਾਧੇ ਤੋਂ ਹੋਰ ਵਧੇਰੇ। ਚੰਗੀ ਤੋਂ ਹੋਰ ਚੰਗੇਰੀ, ਕਰਦੀ ਹੈ ਦੂਰ ਹਨੇਰੇ। ਬੰਦੂਕ ਦੀ ਗੋਲੀ ਨਾਲੇ ਨਾਲੇ ਚੰਨ ਚਕੋਰ ਏ। ਜਿੱਥੇ ਵੀ ਵੇਖੋ ਹੁਣ ਬੀਬੀਆਂ ਦਾ ਜ਼ੋਰ ਏ, ਜਿੱਥੇ ਵੀ ਵੇਖੋ ਹੁਣ ਬੀਬੀਆਂ ਦੀ ਬੀਬੀਆਂ ਦਾ ਜ਼ੋਰ ਏ। ਧੰਨਵਾਦ।